ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਆਪਾਂ ਜਿਸ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ, ਬੜਾ ਗੰਭੀਰ ਮੁੱਦਾ ਜੋ ਕਿ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਸੀ ਤੇ ਜਿਸ ਦਾ ਫੈਸਲਾ ਦੋ ਕੁ ਦਿਨ ਪਹਿਲਾਂ ਹੋਇਆ ਕਿ ਜੋ ਜਥੇਦਾਰ ਹਰਪ੍ਰੀਤ ਸਿੰਘ ਜੀ ਅਕਾਲ ਤਖਤ ਦੇ ਜਥੇਦਾਰ ਸਨ ਤੇ ਜਿਨ੍ਹਾਂ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਅਕਾਲੀ ਦਲ ਵੱਲੋਂ ਜਲੀਲ ਕਰਕੇ ਅਹੁਦੇ ਤੋਂ ਲਾਹਿਆ ਗਿਆ, ਉਸ ਵਿਸ਼ੇ ਤੇ ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰਨੇ ਆ ਤੇ ਗੌਰ ਨਾਲ ਸੁਣ ਕੇ ਤੇ ਇਹਦੇ ਵਿਚਾਰ ਆਪਣੇ ਜ਼ਰੂਰ ਦੱਸਿਆ ਜੇ ਤੇ ਨਾਲੇ ਅੱਗੇ ਇਸ ਨੂੰ ਸ਼ੇਅਰ ਕਰਿਆ ਜੇ। ਮੈਂ ਜ਼ਿਆਦਾ ਗਿਆਨੀ ਹਰਪ੍ਰੀਤ ਸਿੰਘ ਦਾ ਫੈਨ ਨਹੀਂ ਆ ਕਿ ਮੈਂ ਉਹਨਾਂ ਦੇ ਪੱਖ ਵਿੱਚ ਗੱਲ ਕਰਾਂ, ਪਰ ਹਮਦਰਦੀ ਜ਼ਰੂਰ ਆ ਕਿ ਕੌਮ ਦੇ ਇੱਕ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਇਸ ਤਰ੍ਹਾਂ ਉਹਨਾਂ ਦੇ ਅਹੁਦੇ ਤੋਂ ਲਾਂਭੇ ਕਰਨਾ ਜਾਂ ਉਹਨਾਂ ਦੇ ਉੱਤੇ ਵੱਡੇ ਵੱਡੇ ਇਲਜ਼ਾਮ ਲਾ ਕੇ ਉਹਨਾਂ ਨੂੰ ਜਲੀਲ ਕਰਨਾ, ਉਹ ਜ਼ਰੂਰ ਅਫਸੋਸ ਹੈ ਇਸ ਗੱਲ ਦਾ। ਪਰ ਜਿੱਥੋਂ ਤੱਕ ਜਥੇਦਾਰ ਹਰਪ੍ਰੀਤ ਸਿੰਘ ਜੀ ਦਾ, ਉਹਨਾਂ ਨੂੰ ਵੀ ਇਸ ਗੱਲ ਦੇ ਉੱਤੇ ਸੋਚਣਾ ਚਾਹੀਦਾ, ਉਹਨਾਂ ਨੂੰ ਵੀ ਇਸ ਆਪ ਦਾ ਪ੍ਰਤੀਕਰਮ ਦੇਣਾ ਚਾਹੀਦਾ। ਉਹਨਾਂ ਨੂੰ ਇੱਕ ਮੈਂ ਸਵਾਲ ਕਰਨਾ ਚਾਹੁੰਦਾ ਕਿ ਜਥੇਦਾਰ ਸਾਹਿਬ, ਅੱਜ ਤੁਹਾਡੇ ਨਾਲ ਵਿਤਕਰਾ ਹੋਇਆ, ਤੁਹਾਡੇ ਤੇ ਇਲਜ਼ਾਮ ਲੱਗੇ ਆ, ਤੁਹਾਡੇ ਨਾਲ ਧੱਕਾ ਹੋਇਆ ਤੇ ਤੁਸੀਂ ਹਰ ਸਟੇਜ ਦੇ ਉੱਤੇ ਰੋ ਰੋ ਕੇ ਆਪਣਾ ਦਰਦ ਬਿਆਨ ਕਰ ਰਹੇ ਹੋ ਤੇ ਸੰਗਤ ਨੂੰ ਕਹਿ ਰਹੇ ਹੋ ਕਿ ਆਓ ਆਪਾਂ ਇਕੱਠੇ ਹੋ ਕੇ ਤੁਰੀਏ, ਆਪਾਂ ਇੱਕ ਨਵਾਂ ਪਲੇਟਫਾਰਮ ਸ਼ੁਰੂ ਕਰੀਏ ਜਾਂ ਖੜ੍ਹਾ ਕਰੀਏ। ਪਰ ਸਿੰਘ ਸਾਹਿਬ ਜੀ, ਤੁਹਾਨੂੰ ਮੈਂ ਯਾਦ ਕਰਾਉਣਾ ਚਾਹੁੰਦਾ ਕਿ ਜਦੋਂ ਤੁਸੀਂ ਜਥੇਦਾਰੀ ਦੇ ਅਹੁਦੇ ਤੇ ਬਿਰਾਜਮਾਨ ਸੀ ਤਾਂ ਉਦੋਂ ਤੁਸੀਂ ਵੀ ਅਕਾਲੀ ਦਲ ਦੇ ਤੇ ਬਾਦਲ ਪਰਿਵਾਰ ਦੇ ਤੱਕੜੀ ਦੇ ਵਿੱਚ ਬੈਠੇ ਹੋਏ ਸੀ। ਉਸ ਟਾਈਮ ਸਿੰਘ ਸਾਹਿਬ ਭਾਈ ਜਥੇਦਾਰ ਰਣਜੀਤ ਸਿੰਘ ਜੀ ਸਾਬਕਾ ਜਥੇਦਾਰ, ਉਹ ਉੱਥੇ ਤਿੰਨ ਸੌ ਅਠਾਈ ਸਰੂਪਾਂ ਦਾ ਹਿਸਾਬ ਕਿਤਾਬ ਲੈਣ ਵਾਸਤੇ ਤੁਹਾਡੇ ਕੋਲੇ ਦਰਬਾਰ ਸਾਹਿਬ ਵਿਖੇ ਪਹੁੰਚੇ ਸੀ ਤਾਂ ਤੁਹਾਡਾ ਬਿਆਨ ਸੀ ਕਿ ਜੇ ਕੋਈ ਇਸ ਤਰ੍ਹਾਂ ਸਾਡੇ ਤੇ ਚੜ੍ਹ ਕੇ ਆਊਗਾ ਤਾਂ ਅਸੀਂ ਡਾਂਗਾਂ ਦੇ ਨਾਲ ਸਵਾਗਤ ਕਰਾਂਗੇ। ਕੀ ਉਦੋਂ ਤੁਹਾਨੂੰ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਨਹੀਂ ਦਿਸੇ? ਜਾਂ ਪਿਛਲੇ ਲੰਬੇ ਸਮੇਂ ਤੋਂ ਭਾਈ ਬਲਦੇਵ ਸਿੰਘ ਜੀ ਵਡਾਲਾ ਉਹ ਧਰਨਾ ਲਾ ਕੇ ਬੈਠੇ ਆ ਤਿੰਨ ਸੌ ਅਠਾਈ ਸਰੂਪਾਂ ਦਾ ਹਿਸਾਬ ਕਿਤਾਬ ਲੈਣ ਵਾਸਤੇ, ਕਿ ਜਦੋਂ ਤੁਸੀਂ ਉਸ ਅਹੁਦੇ ਤੇ ਬਿਰਾਜਮਾਨ ਸੀ ਤਾਂ ਤੁਹਾਨੂੰ ਭਾਈ ਵਡਾਲਾ ਸਾਹਿਬ ਨਹੀਂ ਦਿਸੇ? ਜਾਂ ਹੋਰ ਜਿੰਨੇ ਵੀ ਸਮਾਜ ਸੇਵੀ ਬੰਦਿਆਂ ਨੇ ਜਾਂ ਵਿਦ ਪ੍ਰਚਾਰਕਾਂ ਲੋਕਾਂ ਨੇ, ਜਿੰਨਿਆਂ ਨੇ ਵੀ ਕੋਈ ਆਵਾਜ਼ ਉਠਾਈ ਆ ਤੇ ਤੁਸੀਂ ਕਿਸੇ ਦਾ ਕੋਈ ਜਵਾਬ ਨਹੀਂ ਦਿੱਤਾ, ਤੇ ਅੱਜ ਤੁਹਾਡੇ ਨਾਲ ਹੋਇਆ ਤਾਂ ਤੁਹਾਨੂੰ ਆਪਣਾ ਦਰਦ ਮਹਿਸੂਸ ਹੋ ਰਿਹਾ। ਜੇ ਤੁਸੀਂ ਬਾਦਲ, ਸੁਖਬੀਰ ਬਾਦਲ ਤੋਂ ਗਲਤੀਆਂ ਮਨਾ ਸਕਦੇ ਹੋ, ਤੁਹਾਡੇ ਵਿੱਚ ਪਾਵਰ ਆ, ਤੇ ਤੁਹਾਡੇ ਵਿੱਚ ਇਹ ਵੀ ਸਮਰੱਥਾ ਹੋਣੀ ਚਾਹੀਦੀ ਆ ਕਿ ਤੁਸੀਂ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ ਦੇ ਸਾਹਮਣੇ ਪੇਸ਼ ਹੋ ਕੇ ਜਾਂ ਉਹਨਾਂ ਨੂੰ ਮਿਲ ਕੇ ਕੀ ਤੁਸੀਂ ਇਹ ਗਲਤੀ ਮੰਨ ਸਕਦੇ ਹੋ ਕਿ ਜਥੇਦਾਰ ਜੀ, ਉਦੋਂ ਮੈਂ ਆਪਣੀ ਕੁਰਸੀ ਦੇ ਲਾਲਚ ਦੇ ਵਿੱਚ ਜਾਂ ਉਹਨਾਂ ਦੇ ਦਬਾਅ ਵਿੱਚ ਆ ਕੇ ਮੈਂ ਤੁਹਾਡੇ ਨਾਲ ਇਹ ਗਲਤ ਵਿਵਹਾਰ ਕੀਤਾ? ਕੀ ਤੁਸੀਂ ਵਡਾਲਾ ਸਾਹਿਬ ਦੇ ਨਾਲ ਜਾ ਕੇ ਬੈਠ ਸਕਦੇ ਹੋ ਧਰਨੇ ਦੇ ਵਿੱਚ ਕਿ ਮੈਂ ਮਾਫੀ ਚਾਹੁੰਦਾ, ਤੁਹਾਨੂੰ ਇਨਸਾਫ ਨਹੀਂ ਦਵਾ ਸਕਿਆ? ਇਸੇ ਤਰ੍ਹਾਂ ਹੀ ਦਸ ਪੰਦਰਾਂ ਜਥੇਬੰਦੀਆਂ ਜਿਹੜੀਆਂ ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਲੜਨ ਨੂੰ ਤਿਆਰੀ ਦੇ ਵਿੱਚ ਆ, ਤੇ ਉਹਨਾਂ ਦੇ ਵਿੱਚ ਇੱਕ ਗਿਆਰ੍ਹਵੇਂ ਤੁਸੀਂ ਵੀ ਹੋਰ ਆਪਣਾ ਜਥਾ ਲੈ ਕੇ ਚੱਲੋਗੇ, ਤੇ ਜੇ ਤੁਸੀਂ ਇਕੱਲੇ ਇਕੱਲੇ ਚੱਲੋਗੇ ਤਾਂ ਅਸੀਂ ਨਹੀਂ ਮੰਨਦੇ ਕਿ ਤੁਸੀਂ ਇਹ ਜਿੱਤ ਪ੍ਰਾਪਤ ਕਰ ਸਕੋਗੇ ਤੇ ਤੁਸੀਂ ਗੁਰਦੁਆਰਿਆਂ ਦੇ ਉੱਤੇ ਜਿਹੜਾ ਕਾਬਜ ਹੋਏ ਆ ਬਾਦਲ ਪਰਿਵਾਰ ਕਹਿ ਲਓ ਜਾਂ ਸ਼੍ਰੋਮਣੀ ਅਕਾਲੀ ਦਲ, ਉਹਨੂੰ ਤੁਸੀਂ ਲਾਂਭੇ ਕਰ ਸਕੋਗੇ। ਜੇ ਦਸ ਉਂਗਲਾਂ ਕੱਲੀਆਂ ਕੱਲੀਆਂ ਖਿੱਲਰ ਕੇ ਚੱਲਣਗੀਆਂ ਤਾਂ ਬਿਲਕੁਲ ਨਹੀਂ ਅਸੀਂ ਇਨਸਾਫ ਲੈ ਸਕਦੇ। ਜੇ ਦਸਾਂ ਨੂੰ ਇਕੱਠੀਆਂ ਕਰਕੇ ਅਸੀਂ ਇੱਕ ਮੁੱਠੀ ਬਣ ਕੇ ਚੱਲਾਂਗੇ ਤਾਂ ਬਿਲਕੁਲ ਅਸੀਂ ਇਨਸਾਫ ਵਾਲੇ ਪਾਸੇ ਜਾ ਸਕਦੇ ਹਾਂ। ਪਰ ਹੁਣ ਜਿਹੜੇ ਤੁਸੀਂ ਇਲਜ਼ਾਮ ਲਾਉਣੇ ਆ ਕਿ ਸਾਡੇ ਨਾਲ, ਮੇਰੇ ਨਾਲ ਧੱਕਾ ਹੋਇਆ, ਮੇਰੇ ਨਾਲ ਆਹ ਕੁਛ ਹੋਇਆ, ਮੈਨੂੰ ਜਲੀਲ ਕੀਤਾ ਗਿਆ, ਪਰ ਤੁਸੀਂ ਉਸ ਟਾਈਮ ਬਿਲਕੁਲ ਉਹਨਾਂ ਦੇ ਖੇਮੇ ਦੇ ਵਿੱਚ ਸੀਗੇ ਤੇ ਬਾਦਲ ਪਰਿਵਾਰ ਦੀ ਬੋਲੀ ਬੋਲਦੇ ਸੀ ਤੁਸੀਂ, ਤੇ ਹੁਣ ਜੇ ਤੁਹਾਡੇ ਨਾਲ ਇਸ ਤਰ੍ਹਾਂ ਹੋਇਆ ਤਾਂ ਤੁਸੀਂ ਹੁਣ ਕੀ ਮਗਰਮੱਛ ਵਾਲੇ ਹੰਝੂ ਵਹਾ ਰਹੇ ਹੋ। ਸੋ ਇੱਕ ਤਾਂ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਬੇਨਤੀ ਹੈ ਕਿ ਜੇ ਤੁਸੀਂ ਸੱਚਮੁੱਚ ਹੀ ਕਿਸੇ ਗਲਤ ਹਿੰਸਾ ਦਾ ਸ਼ਿਕਾਰ ਹੋਏ ਹੋ ਤਾਂ ਉਸ ਟਾਈਮ ਜਿਹੜੀਆਂ ਤੁਸੀਂ ਗਲਤੀਆਂ ਕੀਤੀਆਂ ਉਹਨਾਂ ਦੀ ਮਾਫੀ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ ਤੋਂ ਤੇ ਬਲਦੇਵ ਸਿੰਘ ਵਡਾਲਾ ਜੀ ਤੋਂ ਅਤੇ ਹੋਰ ਜਿਹੜੀਆਂ ਸ਼ਖਸੀਅਤਾਂ ਹਨ ਉਹਨਾਂ ਤੋਂ ਮਾਫੀ ਮੰਗੋ। ਤੇ ਦੂਸਰੀ ਬੇਨਤੀ, ਜਿਹੜੇ ਹੁਣ ਨਵੇਂ ਜਥੇਦਾਰ ਲੱਗ ਰਹੇ ਆ ਜਾਂ ਜਿਹੜੇ ਉਹਨਾਂ ਨੇ ਹੁਣ ਕਾਰਜਕਾਰੀ ਜਗਤਾਰ ਸਿੰਘ ਜੀ ਲਾਏ ਆ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਕਿ ਬਿਲਕੁਲ ਗੌਰ ਦੇ ਨਾਲ ਰਿਹਾ ਜੇ ਤੇ ਤੁਸੀਂ ਵੀ ਆਪਦਾ ਇਹ ਵੇਖ ਲਿਆ ਜੇ ਕਿ ਅੱਜ ਤੁਸੀਂ ਬਹੁਤ ਸਨਮਾਨ ਵਾਲੇ ਹੋ ਤੇ ਤੁਹਾਨੂੰ ਇਹ ਜਦੋਂ ਗੱਦੀ ਤੇ ਬਿਠਾਉਂਦੇ ਆ ਨਾ ਜਥੇਦਾਰ ਨੂੰ, ਤੇ ਉਹਨੂੰ ਬੜੇ ਸ਼ਾਗੋ ਸ਼ੌਕਤ ਦੇ ਨਾਲ, ਸਤਿਕਾਰ ਦੇ ਨਾਲ ਬਿਠਾਉਂਦੇ ਆ, ਤੇ ਜਦੋਂ ਗੱਦੀ ਤੋਂ ਲਾਹੁੰਦੇ ਆ ਉਦੋਂ ਜਲੀਲ ਵੀ ਇੰਨਾ ਕਰਕੇ ਲਾਹੁੰਦੇ ਆ ਕਿ ਬੰਦਾ ਉਹਦੀ ਬਹੁਤ ਜ਼ਿਆਦਾ ਬੇਇੱਜ਼ਤੀ ਕਰਕੇ ਲਾਹੁੰਦੇ ਆ। ਤੇ ਨਵੇਂ ਜਥੇਦਾਰ ਸਾਹਿਬ ਨੂੰ ਵੀ ਬੇਨਤੀ ਆ ਬਈ ਤੁਹਾਨੂੰ ਬੜੇ ਸਤਿਕਾਰ ਨਾਲ ਲਾ ਰਹੇ ਆ, ਤੇ ਕੋਈ ਉਹ ਆਉਣ ਵਾਲਾ ਸਮਾਂ ਦਿਨ ਦੂਰ ਨਹੀਂਗਾ ਜਦੋਂ ਇਹ ਤੁਹਾਨੂੰ ਲਾਹੁਣ ਵਾਸਤੇ ਤੇ ਤੁਹਾਡੇ ਤੇ ਤੋਹਮਤਾਂ ਲਾਉਣ ਵਾਸਤੇ ਇਹਨਾਂ ਦਾ I T wing ਜਾਂ ਜਿਹੜੇ ਇਹਨਾਂ ਦੇ ਮਗਰ ਬੋਲਣ ਵਾਲੇ ਛੱਡੇ ਹੋਏ ਆ, ਉਹ ਤੁਹਾਨੂੰ ਇੰਨੀਆਂ ਲਾਹਣਤਾਂ ਪਾਉਣਗੇ ਕਿ ਜਿੰਨਾ ਤੁਹਾਨੂੰ ਅੱਜ ਸਤਿਕਾਰ ਦੇ ਰਹੇ ਆ ਉਸ ਤੋਂ ਵੱਧ ਬਦਨਾਮ ਕਰਨਗੇ। ਸੋ ਸੰਗਤ ਨੂੰ ਬੇਨਤੀ ਹੈ ਕਿ ਸੱਚ ਦਾ ਸਾਥ ਦਿਓ, ਤੇ ਜੇ ਇਹ ਭਾਈ ਹਰਪ੍ਰੀਤ ਸਿੰਘ ਜੀ, ਬਾਈ ਵਡਾਲਾ ਜੀ, ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ ਜਾਂ ਹੋਰ ਜਥੇਬੰਦੀਆਂ ਜੇ ਇਕੱਠੇ ਹੋ ਕੇ ਚੱਲਦੇ ਆ ਤਾਂ ਬਹੁਤ ਵਧੀਆ ਗੱਲ ਆ, ਨਹੀਂ ਤਾਂ ਫਿਰ ਜਿਸ ਤਰ੍ਹਾਂ ਅਸੀਂ ਅੱਗੇ ਨੁਕਸਾਨ ਕਰਾਏ ਆ, ਅੱਗੇ ਘਾਟੇ ਖਾਧੇ ਆ, ਇਸੇ ਤਰ੍ਹਾਂ ਖਾਂਦੇ ਰਵਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ, ਕਮੈਂਟ ਕਰਕੇ ਦੱਸਿਆ ਜੇ ਕਿ ਵਿਚਾਰ ਕਿਸ ਤਰ੍ਹਾਂ ਦੇ ਲੱਗੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।